ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ। ਤੁਸੀਂ ਵੇਖ ਰਹੇ ਹੋ Nirbhay Sach ਚੈਨਲ। ਅੱਜ ਪਿੰਡ ਸੰਧਵਾਂ ਵਿਖੇ ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੇ ਪਾਵਨ ਪਵਿੱਤਰ ਦਿਹਾੜੇ ਤੇ ਬਾਬਾ ਜੀਵਨ ਸਿੰਘ ਗੁਰਦੁਆਰਾ ਸਾਹਿਬ ਵਿਖੇ ਉਹਨਾਂ ਦੀ ਜੀਵਨੀ ਨੂੰ ਲੈ ਕੇ ਪ੍ਰੋਗਰਾਮ ਰੱਖੇ ਗਏ ਆ। ਇਹ ਤਸਵੀਰਾਂ ਤੁਹਾਨੂੰ ਵਿਖਾ ਰਹੇ ਆ ਪਿੰਡ ਸੰਧਵਾਂ ਤੋਂ। ਆਓ ਵੇਖਦੇ ਆ।
ਅੱਗੋਂ ਪੀਰ ਮੁਲਤਾਨ ਦੇ ਦੁੱਧ ਕਟੋਰਾ ਭਰ ਲੈ ਆਈ। ਬਾਬੇ ਕੱਢ ਤੇ ਰਾਜੇ ਦੇ ਮਹਿਲ ਮੂਹਰੇ ਖੜ੍ਹ ਕੇ ਮੰਤਰੀ ਨੂੰ ਕਹਿੰਦਾ, ਮੈਂ ਅੰਦਰ ਜਾਣਾ ਹੈ। ਉਹ ਕਹਿੰਦੇ, ਭਾਈ ਤੂੰ ਕੌਣ ਹੈ, ਕਿੱਥੋਂ ਆਇਆ ਹੈ? ਇੰਜ ਨਹੀਂ ਤੂੰ ਮਹਿਲ ਦੇ ਅੰਦਰ ਜਾ ਸਕਦਾ। ਤੇ ਅੱਗੋਂ ਰਾਜੇ ਦੇ ਮੰਤਰੀ ਨੂੰ ਕਹਿਣ ਲੱਗਾ ਭੂਮੀਆ ਚੋਰ ਵੀ ਮੈਂ ਚੋਰ ਹਾਂ, ਮੈਂ ਅੰਦਰ ਜਾਣਾ ਹੈ। ਉਹ ਡਰ ਗਿਆ। ਇਤਿਹਾਸ ਅੰਦਰ ਲਿਖਿਆ, ਉਹ ਕਹਿੰਦਾ ਝੂਠ ਬੋਲਦਾ ਹੋਣਾ, ਮਜ਼ਾਕ ਕਰਦਾ ਹੋਣਾ, ਐਡੇ ਸੋਹਣੇ ਕੱਪੜੇ ਪਾਏ ਆ, ਸਵਾਰ ਘੋੜੇ ਤੇ ਹੋ ਕੇ ਆਇਆ ਹੈ। ਇਹ ਰਾਜੇ ਦਾ ਕੋਈ ਦੋਸਤ ਮਿੱਤਰ ਜਾਪਦਾ ਹੈ ਜਾਂ ਰਿਸ਼ਤੇਦਾਰ ਹੋਵੇਗਾ, ਜੇ ਇਹਨੂੰ ਅੰਦਰ ਨਾ ਲੰਘਾਇਆ ਤੇ ਮੇਰੀ ਨੌਕਰੀ ਖਤਰੇ ਵਿੱਚ ਪੈ ਜਾਏਗੀ। ਵੇਖੋ, ਪਹਿਲੀ ਗੱਲ ਤੇ ਪਹਿਰਾ ਦਿੱਤਾ। ਨਾਨਕ ਦੇਵ ਜੀ ਕਹਿੰਦੇ, ਚੋਰੀ ਕਰ ਲਈ, ਪਰ ਅੱਜ ਤੋਂ ਬਾਅਦ ਝੂਠ ਨਾ ਬੋਲੀਂ। ਮੰਤਰੀ ਪੁੱਛਿਆ, ਤੂੰ ਕੌਣ? ਤੇ ਸੱਚਮੁੱਚ ਕਹਿੰਦਾ ਚੋਰ। ਉਹਦਾ ਮਨ ਕਹਿੰਦਾ, ਇਹ ਚੋਰ ਨਹੀਂ, ਮਜ਼ਾਕ ਕਰਦਾ, ਉਹਨੇ ਮਹਿਲ ਵਿੱਚ ਲੰਘਾ ਦਿੱਤਾ। ਆਖਿਆ ਜੇ ਸਤਨਾਮ, ਫੇਰ ਆਖਿਆ ਜੇ ਸਤਨਾਮ। ਤੇ ਜਿਹੜਾ ਆਇਆ ਹੀ ਚੋਰੀ ਕਰਨੇ, ਜਦੋਂ ਰਾਜੇ ਦੇ ਮਹਿਲ ਵਿੱਚ ਦਾਖਲ ਹੋ ਗਿਆ ਨਾ, ਇਤਿਹਾਸ ਕਹਿੰਦਾ ਸੰਗਤ ਜੀ, ਰਾਜੇ ਦਾ ਸਾਰਾ ਸੋਨਾ, ਚਾਂਦੀ, ਹੀਰੇ ਜਵਾਹਰਾਤ, ਗਹਿਣਾ ਗੱਟਾ, ਜਿੰਨੇ ਪਦਾਰਥ ਸੀ, ਉਹ ਪੰਡਾਂ ਬੰਨ੍ਹ ਲਈਆਂ। ਜਦੋਂ ਪੰਡਾਂ ਬੰਨ੍ਹ ਲਈਆਂ ਨਾ, ਚੋਰੀ ਕਰ ਲਿਆ, ਤੁਰਨ ਲੱਗਿਆ। ਇਤਿਹਾਸ ਕਹਿੰਦਾ ਇਸ ਭੂਮੀਏ ਨੂੰ ਬੜੀ ਜ਼ੋਰ ਦੀ ਭੁੱਖ ਲੱਗੀ। ਕਹਿੰਦਾ ਰਾਜੇ ਦਾ ਮਹਿਲ ਹੈ, ਪਕਵਾਨ ਬਣੇ ਹੋਣੇ, ਕੁਝ ਖਾ ਲਵਾਂ, ਰੁਕ ਕੇ ਚੱਲਾਂਗਾ। ਤੇ ਰਾਜੇ ਦੇ ਮਹਿਲ ਵਿੱਚੋਂ ਕੋਈ ਨਮਕੀਨ ਚੀਜ਼ ਇਹਨੇ ਖਾ ਲਈ। ਤੁਰਨ ਲੱਗਾ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਗੱਲ ਆਖੀ, ਮੇਰੇ ਬਾਬੇ ਨਾਨਕ ਆਖਿਆ ਸੀ, ਪੁਰਖਾ, ਇੱਕ ਤੇ ਝੂਠ ਨਹੀਂ ਬੋਲਣਾ, ਮੈਂ ਚੋਰੀ ਕਰਨ ਆਇਆ, ਮੈਂ ਚੋਰ ਕਹਿ ਕੇ ਅੰਦਰ ਆਇਆ। ਤੇ ਦੂਜਾ ਉਹਨਾਂ ਮੈਨੂੰ ਆਖਿਆ ਸੀ, ਕਿਸੇ ਦਾ ਲੂਣ ਖਾ ਕੇ ਹਰਾਮ ਨਹੀਂ ਕਰਨਾ।
ਤੇ ਇਸ ਘਰ ਦਾ ਤੇ ਮੈਂ ਨਮਕ ਖਾ ਲਿਆ ਹੈ, ਕੋਈ ਨਮਕੀਨ ਪਦਾਰਥ ਖਾਧਾ ਹੈ। ਇਤਿਹਾਸ ਕਹਿੰਦਾ ਜਿੰਨੀਆਂ ਪੰਡਾਂ ਬੰਨ੍ਹੀਆਂ ਨਾ ਰਾਜੇ ਦੇ ਮਹਿਲ ਵਿੱਚੋਂ, ਚੋਰੀ ਦਾ ਸਮਾਨ ਇਕੱਠਾ ਕੀਤਾ, ਉਹ ਸਾਰਾ ਨਾਲ ਨਹੀਂ ਲਿਆ, ਉੱਥੇ ਦੇ ਉੱਥੇ ਛੱਡ ਦਿੱਤਾ ਤੇ ਰਾਜ ਮਹਿਲ ਦੇ ਵਿੱਚੋਂ ਭੂਮੀਆ ਚੋਰ ਵਾਪਸ ਖਾਲੀ ਹੱਥ ਬਾਹਰ ਆ ਗਿਆ। ਹੁਣ ਜਦੋਂ ਵਾਪਸ ਆਪਣੇ ਘਰ ਆ ਗਿਆ ਤੇ ਸਵੇਰੇ ਰਾਜਾ ਜੀ ਉੱਠੇ, ਅਹਿਲਕਾਰ ਉੱਠੇ, ਰਾਜ ਭਾਗ ਵਿੱਚ ਰੌਲਾ ਪੈ ਗਿਆ ਵੀ ਮਹਿਲ ਵਿੱਚ ਚੋਰੀ ਹੋ ਗਈ, ਮਹਿਲ ਵਿੱਚ ਚੋਰੀ ਹੋ ਗਈ। ਰਾਜਾ ਜੀ ਆਏ, ਕਹਿੰਦੇ ਹੱਦ ਹੋ ਗਈ, ਇਹੋ ਜਿਹਾ ਚੋਰ ਕਿਹੜਾ ਹੋਇਆ ਜਿਹੜਾ ਮਹਿਲ ਵਿੱਚ ਵੀ ਆਇਆ, ਸਮਾਨ ਵੀ ਸਾਰਾ ਬੰਨ੍ਹਿਆ ਪਿਆ ਹੈ ਤੇ ਆਪਣੇ ਨਾਲ ਵੀ ਕੋਈ ਨਹੀਂ ਲੈ ਕੇ ਗਿਆ। ਇਸ ਤਰ੍ਹਾਂ ਦਾ ਚੋਰ ਪਕੜਨਾ ਬਹੁਤ ਜ਼ਰੂਰੀ ਹੈ। ਉਹ ਸਾਰੇ ਰਾਜ ਮਹਿਲ ਦਾ ਭੇਤ ਲੈ ਕੇ ਗਿਆ, ਉਹ ਆਉਣ ਵਾਲੇ ਸਮੇਂ ਵਿੱਚ ਵੀ ਖਤਰੇ ਦੀ ਨਿਸ਼ਾਨੀ ਹੈ। ਤੇ ਉਹਨੇ ਆਪਣੇ ਅਹਿਲਕਾਰਾਂ ਨੂੰ ਹੁਕਮ ਕੀਤਾ, ਆਪਣੇ ਵਜ਼ੀਰਾਂ ਨੂੰ, ਸਿਪਾਹੀਆਂ ਨੂੰ, ਲਾਗੇ ਬੰਨੇ ਦੇ ਸਾਰੇ ਚੋਰ ਫਕੜ ਲਿਆਓ। ਲਿਸਟਾਂ ਬਣੀਆਂ ਹੁੰਦੀਆਂ। ਅੱਜ ਵੀ ਚੋਰੀ ਹੋ ਜਾਏ ਨਾ, ਜਿਹੜੇ ਨਾਮਵਰ ਚੋਰ ਹੈ, ਪੁਲਿਸ ਚੁੱਕ ਲੈਂਦੀ ਹੈ। ਉਦੋਂ ਵੀ ਰਾਜੇ ਨੇ ਨਾਮਵਰ ਚੋਰ ਜਿਹੜੇ ਇਲਾਕੇ ਦੇ ਸੀ, ਉਹ ਸਾਰੇ ਚੁਕਾ ਲਏ ਤੇ ਕਹਿੰਦੇ ਇਹਨਾਂ ਨੂੰ ਡਾਂਗ ਫੇਰੋ, ਇਹ ਆਪੇ ਮੰਨ ਜਾਣਗੇ ਵੀ ਰਾਤ ਮਹਿਲ ਵਿੱਚ ਕੌਣ ਆਇਆ ਸੀ ਚੋਰੀ ਕਰਨ ਵਾਸਤੇ। ਅੱਜ ਜਦੋਂ ਕੁੱਟ ਪੈਣ ਲੱਗੀ ਨਾ, ਧੰਨ ਗੁਰੂ ਨਾਨਕ ਦੇਵ ਮਹਾਰਾਜ ਦਾ ਤੀਜਾ ਬਚਨ ਚੇਤੇ ਆ ਗਿਆ ਵੀ ਭੂਮੀਆ, ਗਰੀਬ ਮਾਰ ਨਹੀਂ ਕਰਨੀ, ਰਾਜੇ ਦਾ ਚੋਰ ਤੇ ਤੂੰ ਹੈ ਤੇ ਤੇਰੀ ਥਾਂ ਕਿੰਨੇ ਗਰੀਬਾਂ ਨੂੰ ਕੁੱਟਿਆ ਜਾ ਰਿਹਾ। ਘਰੋਂ ਚੱਲਿਆ ਤੇ ਰਾਜੇ ਦੇ ਮਹਿਲ ਵਿੱਚ ਜਾ ਕੇ ਜਿੱਥੇ ਗਰੀਬਾਂ ਨੂੰ ਕੁੱਟ ਪੈ ਰਹੀ ਸੀ ਵੀ ਦੱਸੋ ਕਿਹਨੇ ਚੋਰੀ ਕੀਤੀ ਹੈ, ਤੇ ਉੱਥੇ ਜਾ ਕੇ ਕਹਿੰਦਾ, ਰਾਜਾ ਜੀ, ਇਹਨਾਂ ਨੂੰ ਮਾਰੋ ਨਾ, ਇਹ ਤੁਹਾਡੇ ਚੋਰ ਨਹੀਂ, ਮੈਨੂੰ ਮਾਰੋ, ਮੈਂ ਤੁਹਾਡਾ ਚੋਰ ਹਾਂ। ਆਖਿਆ ਜੇ ਸਤਨਾਮ, ਫੇਰ ਆਖਿਆ ਜੇ ਸਤਨਾਮ। ਇਹਦਾ ਕੱਲਾ ਕੰਨ ਰਸ ਨਹੀਂ ਲੈਣਾ, ਮੈਂ ਸੁਣਾਈ, ਤੁਸੀਂ ਸੁਣ ਲਈ। ਇਹਦੇ ਸਾਖੀ ਦੇ ਅਰਥ ਬੜੇ ਵੱਡੇ ਆ, ਬਾਬੇ ਨਾਨਕ ਦਾ ਪੁਰਬ ਬੜਾ ਵੱਡਾ ਹੈ। ਆਖਿਆ ਜੇ ਸਤਨਾਮ, ਫੇਰ ਆਖਿਆ ਜੇ ਸਤਨਾਮ। ਇਹਦੇ ਅਰਥ ਇਹ ਆ ਵੀ ਜਿਹੜੀਆਂ ਗੱਲਾਂ ਭੂਮੀਆਂ ਨੂੰ ਆਖਿਆ ਤੇ ਜੇ ਭੂਮੀਆ ਸੁਧਰ ਗਿਆ ਨਾ ਤੇ ਉਹ ਗੱਲਾਂ ਮੰਨਣਾ ਆਪਣਾ ਵੀ ਫਰਜ਼ ਹੈ, ਕਿਉਂਕਿ ਆ ਚੋਰੀ ਯਾਰੀ ਤੇ ਝੂਠ ਬੋਲਣ ਦੀ ਆਦਤ ਤੇ ਸਾਰਿਆਂ ਨੂੰ ਹੀ। ਆਖਿਆ ਜੇ ਸਤਨਾਮ, ਫੇਰ ਆਖਿਆ ਜੇ ਸਤਨਾਮ। ਕਹਿੰਦਾ ਹੈ ਨਾ ਨਾਨਕ ਦਾ ਸਿੱਖ ਆਂ, ਨਾਨਕ ਦੀ ਸਿੱਖਣੀ ਆ, ਤੇ ਫਿਰ ਝੂਠ ਵੀ ਬੋਲਦਾ। ਪਰ ਨਾਨਕ ਕਹਿੰਦਾ ਤੂੰ ਸਿੱਖ ਜਾਂ ਸਿੱਖਣੀ ਨਹੀਂ ਹੋ ਸਕਦਾ ਜੇ ਝੂਠ ਬੋਲਦਾ। ਮੈਂ ਤੇ ਝੂਠ ਬੋਲਣ ਤੋਂ ਮਨ੍ਹਾ ਕੀਤਾ ਹੋਇਆ। ਆਖਿਆ ਜੇ ਸਤਨਾਮ, ਫੇਰ ਆਖਿਆ ਜੇ ਸਤਨਾਮ। ਰਾਜਾ ਕਹਿੰਦਾ ਮੈਂ ਨਹੀਂ ਮੰਨਦਾ, ਤੂੰ ਸਾਡਾ ਚੋਰ ਹੈ, ਤੂੰ ਤੇ ਇਹਨਾਂ ਨੂੰ ਬਚਾਉਣ ਕਰਕੇ ਕਹਿਣਾ ਹੈ। ਰਾਜਾ ਜੀ, ਤੁਹਾਡੀ ਚੋਰੀ ਮੈਂ ਕੀਤੀ ਹੈ। ਕਹਿੰਦੇ ਨਹੀਂ ਜੀ, ਸੱਚਮੁੱਚ ਤੁਹਾਡਾ ਚੋਰ ਮੈਂ ਹਾਂ। ਰਾਜਾ ਜੀ ਕਹਿੰਦੇ ਤੈਨੂੰ ਮੰਤਰੀ ਨੇ ਗੇਟ ਤੇ ਰੋਕਿਆ ਨਹੀਂ? ਕਹਿੰਦੇ ਜੀ ਮੰਤਰੀ ਨੇ ਮੈਨੂੰ ਰੋਕਿਆ ਸੀ, ਜਦੋਂ ਮੈਂ ਦਾਖਲ ਹੋਣ ਲੱਗਾ ਉਹਨੇ ਮੈਨੂੰ ਪੁੱਛਿਆ ਤੂੰ ਕੌਣ ਹੈ? ਮੈਂ ਕਿਹਾ ਚੋਰ। ਤੇ ਕਹਿੰਦੇ ਚੋਰ ਕਹਿਣ ਤੋਂ ਬਾਅਦ ਵੀ ਤੇ ਆਪਣਾ ਮੰਤਰੀ ਬੁਲਾ ਕੇ ਉਹਨੂੰ ਪੁੱਛੋ, ਗੱਲ ਐਵੇਂ ਹੀ ਹੋਈ ਸੀ? ਮੰਤਰੀ ਸੱਦਿਆ, ਉਹਨੇ ਦੱਸਿਆ ਜੀ ਇਹਨੇ ਸੱਚਮੁੱਚ ਆਖਿਆ ਸੀ ਮੈਂ ਚੋਰ। ਰਾਜਾ ਜੀ ਕਹਿੰਦੇ, ਤੂੰ ਅੰਦਰ ਕਿਉਂ ਲੰਘਾਇਆ ਜੇ ਇਹਨੇ ਚੋਰ ਆਖਿਆ ਸੀ? ਕਹਿੰਦੇ ਜੀ ਮੈਂ ਤਾਂ ਲੰਘਾਇਆ, ਇਹਨੇ ਭੇਖ ਬੜਾ ਸੋਹਣਾ ਪਾਇਆ ਸੀ, ਮੈਨੂੰ ਜਾਪਿਆ ਝੂਠ ਬੋਲਦਾ, ਤੁਹਾਡਾ ਕੋਈ ਸੱਜਣ ਮਿੱਤਰ ਹੋਣਾ। ਕਹਿੰਦੇ ਚਲੋ ਇੰਨੀ ਗੱਲ ਮੰਨ ਲਈ। ਫਿਰ ਜਿੰਨਾ ਸਮਾਨ ਤੂੰ ਰਾਜ ਮਹਿਲ ਦੇ ਅੰਦਰੋਂ ਇਕੱਠਾ ਕੀਤਾ ਹੈ, ਰਾਜਾ ਜੀ ਕਹਿੰਦੇ ਭੂਮੀਆਂ ਤੂੰ ਆਪਣੇ ਨਾਲ ਉਹਨੂੰ ਲੈ ਕੇ ਕਿਉਂ ਨਹੀਂ ਗਿਆ? ਇੰਨਾ ਖਤਰਾ, ਇੰਨੀ ਮੁਸੀਬਤ ਝੱਲ ਕੇ ਤੂੰ ਅੰਦਰ ਆ ਹੀ ਗਿਆ ਤੇ ਫਿਰ ਉਹ ਸਮਾਨ ਉੱਥੇ ਕਿਉਂ ਛੱਡ ਗਿਆ? ਕਹਿੰਦੇ ਮੈਨੂੰ ਇੱਕ ਗੁਰੂ ਮਿਲਿਆ, ਮੇਰਾ ਬਾਬਾ ਨਾਨਕ, ਉਹਨੇ ਮੈਨੂੰ ਤਿੰਨ ਗੱਲਾਂ ਸਿਖਾਈਆਂ, ਪਰ ਚੋਰੀ ਤੋਂ ਨਹੀਂ ਰੋਕਿਆ। ਉਹਨੇ ਬਾਬੇ ਨੇ ਮੈਨੂੰ ਕਿਹਾ ਸੀ ਚੋਰੀ ਛੱਡ ਦੇ, ਮੈਂ ਕਿਹਾ ਮੇਰੀ ਆਦਤ ਹੈ, ਮੈਂ ਛੱਡ ਨਹੀਂ ਸਕਦਾ। ਬਾਬਾ ਕਹਿੰਦਾ ਜੇ ਆਦਤ ਹੈ ਛੱਡ ਨਹੀਂ ਸਕਦਾ, ਇੰਜ ਕਰ, ਤਿੰਨ ਗੱਲਾਂ ਦਾ ਖਿਆਲ ਰੱਖੀਂ। ਤੇ ਉਹਨੇ ਕਿਹਾ ਸੀ ਝੂਠ ਨਹੀਂ ਬੋਲਣਾ, ਮੈਂ ਘਰੋਂ ਚੋਰੀ ਲਈ ਆਇਆ, ਗੇਟ ਤੇ ਝੂਠ ਨਹੀਂ ਬੋਲਿਆ, ਤੁਹਾਡੇ ਮੰਤਰੀ ਅੰਦਰ ਲੰਘਾ ਦਿੱਤਾ, ਪੰਡਾਂ ਤਾਂ ਛੱਡ ਗਿਆ। ਮੇਰਾ ਬਾਬਾ ਕਹਿੰਦਾ ਸੀ ਕਿਸੇ ਦੇ ਘਰ ਦਾ ਲੂਣ ਖਾ ਕੇ ਹਰਾਮ ਨਹੀਂ ਕਰਨਾ। ਮੈਨੂੰ ਭੁੱਖ ਲੱਗੀ, ਮੈਂ ਨਮਕੀਨ ਛਕਿਆ ਤੇ ਬਾਬੇ ਦੀਆਂ ਗੱਲਾਂ ਯਾਦ ਆਈਆਂ ਤੇ ਮੈਂ ਉਹ ਧਨ ਦੌਲਤ ਦੀਆਂ, ਸੋਨੇ ਚਾਂਦੀ ਦੀਆਂ ਬੰਨ੍ਹੀਆਂ ਪੰਡਾਂ ਉੱਥੇ ਹੀ ਛੱਡੀਆਂ ਤੇ ਮੈਂ ਆਪਣੇ ਘਰ ਪਰਤ ਆਇਆ। ਕਹਿੰਦੇ ਚਲੋ ਇੱਥੋਂ ਤੱਕ ਵੀ ਠੀਕ ਹੈ, ਤੇਰੀ ਗੱਲ ਮੰਨ ਲੈਂਦੇ ਆਂ, ਸਵੀਕਾਰ ਕਰ ਲੈਂਦੇ ਆਂ, ਪਰ ਅੱਜ ਇਹਨਾਂ ਨੂੰ ਮਾਰ ਪੈ ਰਹੀ ਹੈ, ਤੂੰ ਤੇ ਬਚਦਾ ਸੀ, ਇਹਨਾਂ ਨੂੰ ਬਚਾਉਣ ਕਿਉਂ ਆਇਆ? ਕਹਿੰਦੇ ਇਹਨਾਂ ਨੂੰ ਬਚਾਉਣ ਮੈਂ ਨਹੀਂ ਆਇਆ, ਇਹਨਾਂ ਨੂੰ ਬਚਾਉਣ ਦਾ ਹੁਕਮ ਹੀ ਮੇਰੇ ਬਾਬੇ ਨਾਨਕ ਦਾ ਹੈ। ਮੇਰਾ ਬਾਬਾ ਨਾਨਕ ਕਹਿੰਦਾ ਗਰੀਬ ਮਾਰ ਨਹੀਂ ਕਰਨੀ। ਤੇ ਅੱਜ ਮੇਰੇ ਕੀਤੇ ਹੋਏ ਪਾਪ ਦੀ ਸਜ਼ਾ ਗਰੀਬਾਂ ਨੂੰ ਮਿਲ ਰਹੀ ਹੈ, ਮੇਰੇ ਕਰਕੇ ਇਹਨਾਂ ਨੂੰ ਕੁੱਟ ਪੈ ਰਹੀ ਹੈ। ਮੈਨੂੰ ਬਾਬੇ ਦੇ ਬਚਨ ਯਾਦ ਆਏ, ਮੈਥੋਂ ਰਿਹਾ ਨਹੀਂ ਗਿਆ, ਜਿਸ ਕਰਕੇ ਕਹਿੰਦਾ ਰਾਜਾ ਜੀ ਤੁਹਾਡਾ ਮੈਂ ਚੋਰ ਆਂ, ਮੈਨੂੰ ਸਜ਼ਾ ਦਿਓ, ਮੈਨੂੰ ਕੁੱਟੋ ਮਾਰੋ ਤੇ ਇਹਨਾਂ ਗਰੀਬਾਂ ਨੂੰ ਛੱਡ ਦਿਓ। ਆਖਿਆ ਜੇ ਸਤਨਾਮ, ਫੇਰ ਆਖਿਆ ਜੇ ਸਤਨਾਮ। ਭੂਮੀਆਂ ਬਦਲ ਗਿਆ। ਮਾੜੀ ਆਦਤ ਯਕਦਮ ਕੋਈ ਨਹੀਂ ਛੱਡਦਾ, ਪਰ ਨਾਨਕ ਤੇ ਵਿਸ਼ਵਾਸ ਕਰਕੇ ਅਰਦਾਸ ਕਰਕੇ ਛਡਾਓ। ਦੁਨੀਆ ਦੇ ਮਾੜੇ ਬੰਦੇ ਮਾੜੀ ਤੋਂ ਮਾੜੀ ਆਦਤ ਵੀ ਛੱਡ ਜਾਂਦੇ ਨੇ। ਆਖਿਆ ਜੇ ਸਤਨਾਮ। ਤੇ ਜਦੋਂ ਝੂਠ ਬੋਲਦੇ ਹੋ ਨਾ ਸੰਗਤ ਜੀ, ਇਹ ਨਾ ਸੋਚਿਆ ਕਰੋ ਵੀ ਨਾਨਕ ਨਹੀਂ ਵੇਂਹਦਾ, ਰੱਬ ਨਹੀਂ ਵੇਂਹਦਾ, ਮੈਂ ਇੱਕ ਝੂਠ ਬੋਲ ਦਿਆਂ, ਮੈਂ ਦੋ ਬੋਲ ਦਿਆਂ, ਉੱਥੇ ਹਾਜ਼ਰ ਨਾਜ਼ਰ ਰੱਬ ਨੂੰ ਜਾਣ ਕੇ ਸਮਝਿਆ ਕਰੋ। ਬਾਬਾ ਕਹਿੰਦਾ ਝੂਠ ਨਹੀਂ ਬੋਲਣਾ, ਮੈਂ ਮਰ ਜਾਵਾਂਗਾ ਪਰ ਝੂਠ ਨਹੀਂ ਬੋਲਾਂਗਾ। ਆਖਿਆ ਜੇ ਸਤਨਾਮ।
ਤਿੰਨ ਹੀ ਗੱਲਾਂ ਦਾਈ ਦੌਲਤਾਂ ਨੇ ਕਹੀਆਂ, ਤਿੰਨ ਹੀ ਗੱਲਾਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਨੇ ਭੂਮੀਏ ਚੋਰ ਨੂੰ ਕਹੀਆਂ, ਤੇ ਤਿੰਨ ਹੀ ਗੱਲਾਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਨੇ ਤੁਹਾਨੂੰ ਤੇ ਮੈਨੂੰ ਸਾਰਿਆਂ ਨੂੰ ਕਹੀਆਂ। ਤਿੰਨ ਗੱਲਾਂ ਦੌਲਤਾਂ ਦੀਆਂ, ਮੈਂ ਅੱਜ ਤੋਂ ਬਾਅਦ ਰੱਜ ਗਈ, ਮੈਨੂੰ ਕੰਨਾਂ ਵਿੱਚ ਸ਼ਬਦ ਸੁਣਿਆ ਜਾਂ ਇਹ ਬੱਚਾ ਮੈਨੂੰ ਵੇਖ ਕੇ ਮੁਸਕਰਾਇਆ, ਮੈਂ ਸੱਚਮੁੱਚ ਰੱਜ ਗਈ। ਤਿੰਨ ਗੱਲਾਂ ਭੂਮੀਆਂ, ਝੂਠ ਨਹੀਂ ਬੋਲਣਾ, ਲੁੰਮ ਖਾ ਕੇ ਹਰਾਮ ਨਹੀਂ ਕਰਨਾ, ਗਰੀਬ ਮਾਰ ਨਹੀਂ ਕਰਨੀ। ਤੇ ਅੱਜ ਬਾਬਾ ਤਿੰਨ ਗੱਲਾਂ ਦਾ ਸਿਧਾਂਤ ਦਿੰਦਾ, ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ। ਆਖਿਆ ਜੇ ਸਤਨਾਮ, ਫੇਰ ਆਖਿਆ ਜੇ ਸਤਨਾਮ। ਜਿਹੜਾ ਸਿੱਖ ਆਪਣੇ ਆਪ ਨੂੰ ਗੁਰੂ ਨਾਨਕ ਦਾ ਸਿੱਖ ਮੰਨ ਕੇ ਤਿੰਨ ਗੱਲਾਂ ਦੇ ਉੱਤੇ ਪਹਿਰਾ ਦਿੰਦਾ ਹੈ, ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ, ਬਾਬਾ ਉਹਦੀ ਬਾਂਹ ਫੜ ਕੇ ਰੱਖਦਾ, ਉਹਨੂੰ ਡੋਲਣ ਨਹੀਂ ਦਿੰਦਾ। ਇਹ ਸਾਡਾ ਸੱਚਾ ਸੁੱਚਾ ਸਿੱਖੀ ਦਾ ਅਸੂਲ ਹੈ। ਤੇ ਬਾਬੇ ਨੇ ਆਪ ਵੀ ਖੇਤੀ ਕੀਤੀ ਹੈ, ਬਾਬੇ ਨੇ ਆਪ ਵੀ ਕਿਰਤ ਕੀਤੀ ਹੈ, ਤੇ ਬਾਬੇ ਨੇ ਕਿਰਤ ਕਰਨ ਦਾ ਤਰੀਕਾ ਵੀ ਸਿਖਾਇਆ ਬਾਣੀ ਦੇ ਅੰਦਰ। ਬਾਬਾ ਜੀ ਕਹਿੰਦੇ, ਇਸ ਤਰ੍ਹਾਂ ਦੀ ਖੇਤੀ ਕਰ, ਇਸ ਤਰ੍ਹਾਂ ਦੀ ਕਿਰਤ ਕਰ, ਇਸ ਤਰ੍ਹਾਂ ਦੀ ਮਿਹਨਤ ਕਰ। ਮਨ ਹਾਲੀ ਕਿਰਸਾਣੀ ਕਰਮੀ, ਸਰਬ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ, ਰਖ ਗਰੀਬੀ ਵੇਸ, ਭਾਉ ਕਰਮ ਕਰ ਜੰਮਸੀ, ਸੇ ਘਰ ਭਾਗਟ ਦੇਖ। ਬਾਬਾ ਮਾਇਆ ਸਾਥ ਨਾ ਹੋਏ, ਇਨ ਮਾਇਆ ਜਗ ਮੋਹਿਆ, ਵਿਰਲਾ ਬੂਝੈ ਕੋਏ। ਹਾਣ ਹਠ ਕਰ ਆਰਜਾ, ਸਚ ਨਾਮ ਕਰ ਵਥ, ਸੁਰਤ ਸੋਚ ਕਰ ਭਾਣ ਸਾਰ, ਤਿਸ ਵਿੱਚ ਤਿਸ ਨੂੰ ਰੱਖ। ਵਣਜਾਰਿਆ ਸਿਉ ਵਣਜ ਕਰ, ਲੈ ਲਾਹਾ ਮਨ ਹੱਸ। ਸੁਣ ਸਾਸਤ ਸੌਦਾਗਰੀ, ਸਤ ਘੋੜੇ ਲੈ ਚੱਲ। ਨਿਰੰਕਾਰ ਕੈ ਦੇਸ ਜਾਹੇ, ਤਾਂ ਸੁਖ ਲਹੈ ਮਹੱਲ। ਨਾਨਕ ਵੇਖੈ ਨਦਰ ਕਰ, ਤਾਂ ਚੜ੍ਹੈ ਚਵਗਣ ਵੰਨ। ਵੰਡ ਕੇ ਛਕ, ਰੱਬ ਇੰਨਾ ਭਾਗ ਲਾਏਗਾ। ਨਾਨਕ ਦੇਵ ਜੀ ਕਹਿੰਦੇ, ਚੜ੍ਹੈ ਚਵਗਣ ਵੰਨ, ਰੰਗ ਦੁੱਗਣਾ ਹੋ ਜਾਏਗਾ। ਤੇ ਸੱਚ ਗੱਲ ਇਹ ਹੈ, ਜਿਹੜਾ ਚੋਰੀ ਯਾਰੀ ਨਹੀਂ ਕਰਦਾ, ਮਿਹਨਤ ਕਰਕੇ ਖਾਂਦਾ, ਕੰਮ ਕੋਈ ਵੀ ਹੋਵੇ, ਤੇ ਸੰਗਤ ਜੀ ਚੇਤੇ ਵਿੱਚ ਰੱਖਿਓ ਜੇ, ਨਾਨਕ ਉਹਨੂੰ ਭੁੱਖਾ ਨਹੀਂ ਮਰਨ ਦਿੰਦਾ। ਆਖਿਆ ਜੇ ਸਤਨਾਮ, ਫੇਰ ਆਖਿਆ ਜੇ ਸਤਨਾਮ। ਲੋਕ ਕਹਿੰਦੇ ਭਗਤ ਰਵਿਦਾਸ ਮਰੇ ਹੋਏ ਪਸ਼ੂ ਚੁੱਕਦਾ ਹੈ। ਅਸੀਂ ਰਵਿਦਾਸ ਨੂੰ ਮੱਥੇ ਨਹੀਂ ਲਾਉਣਾ। ਰਵਿਦਾਸ ਨੀਵੀਂ ਜਾਤ ਦਾ ਹੈ, ਰਵਿਦਾਸ ਸ਼ੂਦਰ ਹੈ, ਪਰ ਮੇਰਾ ਬਾਬਾ ਕਹਿੰਦਾ ਹੈ, ਇਹ ਤੁਹਾਡੀ ਸੋਚ ਹੈ, ਰਵਿਦਾਸ ਨੀਵਾਂ ਹੈ, ਰਵਿਦਾਸ ਸ਼ੂਦਰ ਹੈ। ਮੈਨੂੰ ਜਿੰਨਾ ਪਿਆਰਾ ਰਵਿਦਾਸ ਲੱਗਦਾ, ਹੋਰ ਕੋਈ ਲੱਗਦਾ ਹੀ ਨਹੀਂ। ਤੇ ਅੱਜ ਭਗਤ ਰਵਿਦਾਸ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬੈਠਾ ਹੈ। ਆਖਿਆ ਜੇ ਸਤਨਾਮ।
ਬਾਬੇ ਦਾ ਸੰਬੰਧ ਜਾਤ ਨਾਲ, ਧਰਮ ਨਾਲ, ਬਰਾਦਰੀ ਨਾਲ, ਊਚ ਨੀਚ ਨਾਲ ਨਹੀਂ। ਬਾਬਾ ਕਹਿੰਦਾ, ਤੂੰ ਬੰਦਗੀ ਕਰ, ਤੂੰ ਤੇ ਨਾਨਕ ਦੇ ਹਿਰਦੇ ਵਿੱਚ ਵਸੇਗਾ। ਆਖਿਆ ਜੇ ਸਤਨਾਮ, ਫੇਰ ਆਖਿਆ ਜੇ ਸਤਨਾਮ। ਮੇਰੇ ਬਾਬੇ ਨੇ ਇੰਨੇ ਉਪਕਾਰ ਕੀਤੇ। ਆਓ 15 ਕੁ ਮਿੰਟ ਬਾਕੀ, ਦੋ ਚਾਰ ਗੱਲਾਂ ਹੋਰ ਸਾਂਝੀਆਂ ਕਰ ਲਵਾਂ। ਜਿਸ ਬਾਬੇ ਦਾ ਪੁਰਬ ਹੈ, ਜਿਸ ਬਾਬੇ ਦੀ ਪਿਆਰ ਦੀ ਯਾਦ ਵਿੱਚ ਘਰਾਂ ਦੀ ਨੀਂਦਰਾਂ ਤਿਆਗ ਕੇ ਇਸ ਬਾਬੇ ਦੀ ਗੋਦੀ ਬੈਠੇ ਆਂ, ਉਹ ਬਾਬੇ ਦੀਆਂ ਗੱਲਾਂ ਜ਼ਿੰਦਗੀ ਅੰਦਰ ਬਣਾ ਲਈਏ, ਅੱਜ ਨਹੀਂ ਤੇ ਕੱਲ੍ਹ ਤਰ ਜਾਵਾਂਗੇ। ਆਖਿਆ ਜੇ ਸਤਨਾਮ। ਬਾਬਾ ਤੇ ਆਇਆ ਹੀ ਦੁਨੀਆ ਤਾਰਨ ਵਾਸਤੇ, ਬਾਬਾ ਤੇ ਆਇਆ ਹੀ ਦੁਨੀਆ ਤੇ ਭੁੱਲੇ ਭਟਕੇ ਹੋਏ ਲੋਕਾਂ ਨੂੰ ਸਿੱਧੇ ਰਸਤੇ ਪਾਉਣ ਵਾਸਤੇ ਹੈ। ਤੇ ਫਿਰ ਜੇ ਏਡਾ ਵੱਡਾ ਉਦਮ ਗੁਰਦੁਆਰਾ ਸਾਹਿਬ ਦੀ ਕਮੇਟੀ ਦਾ, ਤੁਹਾਡਾ ਸੰਗਤਾਂ ਦਾ ਹੈ, ਤੇ ਫਿਰ ਮਨਾ ਕੇ ਜੀਵਨ ਬਦਲ ਲੈਣਾ ਚਾਹੀਦਾ ਹੈ। ਆਖਿਆ ਜੇ ਸਤਨਾਮ। ਜਿਹੜੀ ਹੋਰ ਵੀ ਮਾੜੀ ਆਦਤ ਹੈ ਨਾ, ਘਰਾਂ ਦੇ ਅੰਦਰ ਹੁੰਦੀ ਅਕਸਰ ਵੱਡਿਆਂ ਵਡੇਰਿਆਂ ਦੀ, ਫਿਰ ਉਹ ਪੁੱਤ ਨੂੰ ਚਿੜਕ ਲੱਗ ਜਾਂਦੀ ਹੈ। ਬਾਬਾ ਜੀ ਕਹਿੰਦੇ, ਯਕਦਮ ਛੁੱਟਣ ਵਾਲੀ ਨਹੀਂ, ਉਦਮ ਕਰ। ਜਿਵੇਂ ਭੂਮਿਆ ਚੋਰੀ ਨਹੀਂ ਸੀ ਛੱਡਦਾ, ਉਹਨੂੰ ਤਰੀਕਾ ਸਮਝਾ ਦਿੱਤਾ, ਤੂੰ ਵੀ ਉਦਮ ਕਰਕੇ ਹੌਲੀ ਹੌਲੀ ਇਹਨੂੰ ਵਰਤ ਕੇ ਨਾ ਮਾੜੀਆਂ ਚੀਜ਼ਾਂ ਤੋਂ ਪੁੱਤਰ ਧੀ ਬਚ ਜਾਏ। ਭਾਵੇਂ ਘਰ ਵਾਲੀ ਹੋਵੇ, ਭਾਵੇਂ ਕੋਈ ਹੋਰ ਚਾਚਾ ਤਾਇਆ ਹੋਵੇ, ਜਿਹੜਾ ਕੋਈ ਮਾੜਾ ਔਗਣ ਕਰਦਾ ਹੈ, ਉਹਨੂੰ ਪ੍ਰੇਰਿਤ ਕਰੇ ਗੁਰੂ ਘਰ ਆਉਣ ਲਈ। ਹੌਲੀ ਹੌਲੀ ਉਹਦੇ ਲਾਗੇ ਬਾਣੀ ਪੜ੍ਹਨੀ ਸ਼ੁਰੂ ਕਰ ਦਿਓ, ਹੌਲੀ ਹੌਲੀ ਉਹਦੇ ਹੱਥ ਬਾਣੀ ਦਾ ਗੁਟਕਾ ਫੜਾ ਦਿਓ। ਅੱਜ ਨਹੀਂ ਤੇ ਕੱਲ੍ਹ ਨਾਨਕ ਰਹਿਮਤ ਕਰੇਗਾ, ਮਾੜੀ ਆਦਤ ਛੁੱਟ ਜਾਏਗੀ। ਆਖਿਆ ਜੇ ਸਤਨਾਮ। ਤੇ ਜੇ ਛੁਡਾਉਣ ਦਾ ਯਤਨ ਹੀ ਨਾ ਕੀਤਾ, ਫੇਰ ਇਹ ਮਾੜੀ ਆਦਤ ਨਹੀਂ ਛੱਡਣੀ। ਤੇ ਮਾੜੀ ਆਦਤ ਘਰਾਂ ਦੇ ਘਰ ਬਰਬਾਦ ਕਰ ਦਿੰਦੀ ਹੈ। ਆਖਿਆ ਜੇ ਸਤਨਾਮ, ਫੇਰ ਆਖਿਆ ਜੇ ਸਤਨਾਮ। ਮੇਰੇ ਬਾਬੇ ਦਾ ਜਨਮ ਹਿੰਦੂਆਂ ਦੇ ਘਰ ਹੋਇਆ ਤੇ ਹਿੰਦੂ ਦੇ ਘਰ ਜਨਮ ਹੋਣ ਕਰਕੇ ਉਹਨਾਂ ਦੇ ਰਸਮੋ ਰਿਵਾਜ ਸਨ ਵੀ ਜਦੋਂ ਬੱਚਾ 5-7 ਸਾਲ ਦਾ ਹੋ ਜਾਏ ਨਾ, ਤੇ ਉਹਦੇ ਗਲ ਧਾਗੇ ਦਾ ਜਨੇਊ ਪਾਉਣ ਵਾਸਤੇ ਘਰ ਦੇ ਵਿੱਚ ਪਾਂਧਾ ਆਉਂਦਾ ਹੈ, ਘਰ ਦੇ ਵਿੱਚ ਪੰਡਤ ਆਉਂਦਾ ਹੈ। ਬਾਬੇ ਕਾਲੂ ਦੇ ਸੱਦ ਘੱਲਣ ਤੇ ਪੰਡਤ ਹਰਦਿਆਲ ਚੰਦ ਆਇਆ। ਧੰਨ ਗੁਰੂ ਨਾਨਕ ਦੇਵ ਮਹਾਰਾਜ ਨੂੰ ਜਨੇਊ ਦੀ ਰਸਮ ਅਦਾ ਕਰਨ ਲੱਗਾ। ਵੇਖੋ ਕਿੱਡੀਆਂ ਗੱਲਾਂ ਪਿਆਰੀਆਂ, ਕੋਈ ਆਮ ਬੰਦਾ ਨਹੀਂ, 7 ਸਾਲ ਦੀ ਦੈਵੀ ਸ਼ਕਤੀ ਹੈ, ਜਿਸ ਕਰਕੇ ਇੰਨੀਆਂ ਪਿਆਰੀਆਂ ਪਿਆਰੀਆਂ ਗੱਲਾਂ ਪਈ ਕਰਦੀ ਆ। ਆਖਿਆ ਜੇ ਸਤਨਾਮ। ਔਰ ਪੰਡਤ ਹਰਦਿਆਲ ਚੰਦ ਵੀ ਉਸ ਟਾਈਮ ਦਾ ਮੰਨਿਆ ਵਿਦਵਾਨ ਹੈ, ਪੜ੍ਹਿਆ ਲਿਖਿਆ ਹੈ, ਅਦਬ ਵਾਲਾ, ਸਤਿਕਾਰ ਵਾਲਾ, ਗਿਆਨ ਵਾਲਾ ਹੈ, ਪਰ ਉਹ ਨਹੀਂ ਸੀ ਜਾਣਦਾ ਅੱਜ 7 ਸਾਲ ਦੇ ਬੱਚੇ ਦੀਆਂ, ਜਿਹੜਾ ਬਾਬੇ ਕਾਲੂ ਦੇ ਘਰ ਜਨਮ ਲੈ ਕੇ ਆਇਆ, ਮੈਂ ਉਸ ਦੀਆਂ ਗੱਲਾਂ ਦੇ ਜਵਾਬ ਨਹੀਂ ਦੇ ਪਾਵਾਂਗਾ, ਕਿਉਂਕਿ ਉਹਦੀਆਂ ਗੱਲਾਂ ਪਿਆਰੀਆਂ ਅਨੋਖੀਆਂ ਹੀ ਬੜੀਆਂ ਨੇ। ਆਖਿਆ ਜੇ ਸਤਨਾਮ, ਫੇਰ ਆਖਿਆ ਜੇ ਸਤਨਾਮ। ਉਹ ਕਹਿੰਦੇ, ਪਾਂਧਾ ਜੀ, ਤੁਹਾਨੂੰ ਜੀ ਆਇਆਂ, ਤੁਹਾਡਾ ਅਦਬ ਹੈ, ਸਤਿਕਾਰ ਹੈ ਪੰਡਤ ਜੀ, ਪਰ ਜਿਹੜਾ ਜਨੇਊ, ਜਿਹੜਾ ਧਾਗਾ ਤੁਸੀਂ ਲੈ ਕੇ ਆਏ ਹੋ, ਜਿਹੜੀਆਂ ਗੱਲਾਂ ਦੀ ਮੰਗ ਬਾਬਾ ਨਾਨਕ ਪਿਆ ਕਰਦਾ ਹੈ, ਜੇ ਉਹ ਗੱਲਾਂ ਵਿੱਚ ਹੈ, ਨਾਨਕ ਦੇ ਗਲ ਪਾ ਦਿਓ, ਮੈਨੂੰ ਇਤਰਾਜ਼ ਨਹੀਂ। ਜੇ ਉਹ ਗੁਣ ਇਸ ਧਾਗੇ ਵਿੱਚ ਨਹੀਂ ਤੇ ਨਾਨਕ ਦੇ ਗਲ ਨਾ ਪਾਇਓ। ਆਸਾ ਕੀ ਵਾਰ ਵਿੱਚ ਬਾਬੇ ਦੇ ਬਚਨ ਨੇ, ਦਇਆ ਕਪਾਹ ਸੰਤੋਖ ਸੂਤ, ਜਤ ਗੰਢੀ ਸਤ ਵਟ, ਇਹ ਜਨੇਊ ਜੀ ਕਾ ਹਈ ਤਾਂ ਭਾਂਡੇ ਘਤ। ਨਾ ਇਹ ਟੁੱਟੈ, ਨਾ ਮਲ ਲੱਗੈ, ਨਾ ਇਹ ਜਲੈ ਨਾ ਜਾਏ। ਧੰਨ ਸੋ ਨਾਨਕ ਮਾਨਕਾ, ਜੋ ਗਲ ਚੱਲੈ ਪਾਏ। ਜਿਹੜਾ ਧਾਗਾ ਜਨੇਊ ਤੁਸੀਂ ਲੈ ਕੇ ਆਏ ਹੋ ਨਾ ਹਰਦਿਆਲ ਚੰਦ ਜੀ, ਜੇ ਇਹਦੇ ਵਿੱਚ ਦਇਆ ਹੈ, ਜੇ ਇਹ ਮੈਨੂੰ ਜਤ ਸਤ ਦਾ ਧਾਰਨੀ ਬਣਾਏਗਾ, ਮਾੜੇ ਕੰਮਾਂ ਤੋਂ ਬਚਾਏਗਾ, ਜੇ ਇਹ ਪਾਣੀ ਦੇ ਵਿੱਚ ਗਲਦਾ ਨਾ ਹੋਵੇ, ਅੱਗ ਵਿੱਚ ਸੜਦਾ ਨਾ ਹੋਵੇ, ਜੇ ਇਹਨੂੰ ਮੈਲ ਨਾ ਲੱਗਦੀ ਹੋਵੇ ਤੇ ਨਾਨਕ ਦੇ ਗਲ ਪਾ ਦਿਓ, ਨਾਨਕ ਧੰਨ ਸਮਝੇਗਾ। ਪਰ ਜੇ ਇਹ ਅੱਗ ਵਿੱਚ ਸੁੱਟਣ ਨਾਲ ਸੜ ਜਾਣਾ, ਜੇ ਇਹਨੂੰ ਗਲ ਵਿੱਚ ਪਾਉਣ ਨਾਲ ਮੈਲ ਲੱਗ ਜਾਣੀ ਹੈ, ਜੇ ਇਹਨੂੰ ਪਾਣੀ ਵਿੱਚ ਸੁੱਟਣ ਨਾਲ ਇਹਨੇ ਗਲ ਜਾਣਾ, ਜੇ ਇਹ ਮੈਨੂੰ ਜਤ ਤੇ ਸਤ ਦਾ ਧਾਰਨੀ ਨਹੀਂ ਬਣਾ ਸਕਦਾ, ਤੇ ਨਾਨਕ ਇਹਨੂੰ ਜਨੇਊ ਆਪਣੇ ਗਲ ਵਿੱਚ ਪਾਉਣਾ ਠੀਕ ਨਹੀਂ ਸਮਝੇਗਾ। ਇਤਿਹਾਸ ਕਹਿੰਦਾ ਪਾਂਧਾ ਲਾਜਵਾਬ ਹੋ ਗਿਆ, ਧਾਗੇ ਦੇ ਵਿੱਚ ਇਹ ਗੁਣ ਨਹੀਂ ਹੁੰਦੇ, ਤੇ ਆਪਣਾ ਧਾਗਾ ਲੈ ਕੇ ਪੰਡਤ ਹਰਦਿਆਲ ਚੰਦ ਵਾਪਸ ਘਰ ਆ ਗਿਆ। ਆਖਿਆ ਜੀ ਸਤਨਾਮ, ਫੇਰ ਆਖਿਆ ਜੀ ਸਤਨਾਮ। ਅੱਜ ਬੜਾ ਦੁੱਖ ਹੁੰਦਾ ਜਦੋਂ ਮੀਡੀਆ ਵੇਖਦੇ ਆ, ਜਦੋਂ ਇਸ ਤਰ੍ਹਾਂ ਦੇ ਬਿਆਨ ਆਉਂਦੇ ਆ ਵੀ ਏਅਰਪੋਰਟ ਦੇ ਉੱਤੇ ਸਿੱਖ ਗਾਤਰੇ ਕਿਰਪਾਨ ਨਹੀਂ ਪਾ ਸਕਦਾ, ਕਿਉਂਕਿ ਇਹਨਾਂ ਨੂੰ ਕਿਤੇ ਕਿਤੇ ਕੰਗਣਾਂ ਵਾਲਾ ਥੱਪੜ ਚੇਤੇ ਆ ਜਾਂਦਾ ਹੈ। ਗੱਲ ਕੁਝ ਵੀ ਨਹੀਂ ਹੈ, ਇਹਨਾਂ ਨੂੰ ਤੁਹਾਡੀ ਤੇ ਮੇਰੀ ਚੜ੍ਹਦੀ ਕਲਾ ਤੋਂ ਡਰ ਲੱਗਦਾ ਹੈ, ਜਿਸ ਕਰਕੇ ਆ ਨਵੇਂ ਨਵੇਂ ਰੂਲ ਬਣਾਉਂਦੇ ਆ। ਆਖਿਆ ਜੀ ਸਤਨਾਮ, ਫੇਰ ਆਖਿਆ ਜੀ ਸਤਨਾਮ। ਸਾਨੂੰ ਗਾਤਰਾ ਕਿਰਪਾਨ, ਕੇਸ ਕੰਘਾ, ਕੜਾ ਕਛਹਿਰਾ ਕਿਰਪਾਨ, ਇਹ ਕਲਗੀਧਰ ਪਾਤਸ਼ਾਹ ਨੇ ਦਿੱਤਾ ਹੈ। ਇਹ ਤੁਸੀਂ ਸਾਡੇ ਤੋਂ ਜੁਦਾ ਨਹੀਂ ਕਰ ਸਕਦੇ। ਇਹ ਸਾਡੀ ਚੜ੍ਹਦੀ ਕਲਾ ਦੀ ਨਿਸ਼ਾਨੀ ਤੇ ਪੰਜ ਕਕਾਰ ਨੇ। ਆਖਿਆ ਜੀ ਸਤਨਾਮ, ਫੇਰ ਆਖਿਆ ਤੇ ਮਹਾਰਾਜ ਨੇ 7 ਸਾਲ ਦੀ ਉਮਰ ਵਿੱਚ ਜਨੇਊ ਨਹੀਂ ਪਾਇਆ, ਤੇ ਸੰਗਤ ਜੀ, ਸਾਨੂੰ ਵੀ ਉਹ ਧਾਗਾ ਜਨੇਊ ਨਹੀਂ ਪਾਉਣਾ ਚਾਹੀਦਾ ਜਿਹੜਾ ਨੌਜਵਾਨ ਬੱਚੇ ਬੱਚੀਆਂ ਅੱਜ ਸ਼ੌਂਕ ਦੇ ਨਾਲ ਕਲਗੀਧਰ ਪਾਤਸ਼ਾਹ ਦੇ ਕੜੇ ਛੱਡ ਕੇ, ਗਾਤਰੇ ਕਿਰਪਾਨਾਂ ਛੱਡ ਕੇ, ਹੱਥਾਂ ਦੇ ਵਿੱਚ, ਗਲਾਂ ਦੇ ਵਿੱਚ, ਪੈਰ ਦੇ ਗਿੱਟਿਆਂ ਤੇ ਕਾਲੇ ਤੇ ਲਾਲ ਧਾਗੇ ਬੰਨ੍ਹੀ ਫਿਰਦੇ ਆ, ਜਿਨ੍ਹਾਂ ਦਾ ਕੋਈ ਫਾਇਦਾ ਨਹੀਂ। ਆਖਿਆ ਜੀ ਸਤਨਾਮ।
ਫੇਰ ਆਖਿਆ ਜੇ ਸਤਨਾਮ। ਜੇ ਤੇਰਾ ਮਨ ਕਰਦਾ ਹੈ ਨਾ ਮੈਂ ਕੁਝ ਪਾਣਾ ਹੈ, ਤੇਰਾ ਮਨ ਕਰਦਾ ਹੈ ਮੈਂ ਕੁਝ ਧਾਰਨਾ ਹੈ, ਤੇ ਕਲਗੀਧਰ ਪਾਤਸ਼ਾਹ ਦਾ ਕੜਾ ਪਾ, ਹੱਥ ਮਾੜੇ ਕੰਮ ਕਰਕੇ ਤੇ ਮਾੜੀ ਆਦਤ ਤੋਂ ਵਰਜੇਗਾ ਵੀ ਕਲਗੀਧਰ ਪਾਤਸ਼ਾਹ ਨੇ ਤੇ ਕਿਹਾ ਹੈ ਵੀ ਇਸ ਤਰ੍ਹਾਂ ਦਾ ਕਾਰਜ ਨਹੀਂ ਕਰਨਾ ਜਿਸ ਕਾਰਜ ਕਰਨ ਦੇ ਨਾਲ ਮੱਤ ਜਿਹੜੀ ਉਹ ਮੈਲੀ ਹੋ ਜਾਂਦੀ ਹੋਵੇ। ਤੇ ਇਹ ਨਿਸ਼ਾਨੀਆਂ ਨੇ, ਇਹਨਾਂ ਬਖਸ਼ਿਸ਼ਾਂ ਦਾ ਧਾਰਨੀ ਹੋ। ਆਖਿਆ ਜੇ ਸਤਨਾਮ। ਫੇਰ ਆਖਿਆ ਜੇ ਸਤਨਾਮ।
ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।